ਅਕਾਲ ਪੁਰਖ ਦੀ ਸਿਫਤ ਸਲਾਹ ਦੇ ਪ੍ਰੋਗਰਾਮ ਇੱਕ ਓੰਕਾਰ ਵਿੱਚ ਆਪ ਜੀ ਦਾ ਸਵਾਗਤ ਹੈ। ਮੈਂ ਹਾਂ ਤਲਵਿੰਦਰ ਸਿੰਘ ਤੇ ਸਾਡੇ ਨਾਲ ਅੱਜ ਸਟੂਡੀਓ ਵਿੱਚ ਹਾਜ਼ਰ ਨੇ ਡਾਕਟਰ ਜਗਮੇਲ ਸਿੰਘ ਜੀ ਭਾਠੂਆਂ, ਜੋ ਕਿ ਇੰਚਾਰਜ ਹਰੀ ਬ੍ਰਿਜੇਸ਼ ਕਲਚਰ ਫਾਊਂਡੇਸ਼ਨ ਦਿੱਲੀ ਆਪਣੀ ਸੇਵਾ ਨਿਭਾ ਰਹੇ ਨੇ। ਡਾਕਟਰ ਸਾਹਿਬ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ ਜੀ।
Thank you.
ਅੱਜ ਦੇ ਧਰਮ ਵਿਚਾਰ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਕਾਲੀ ਫੂਲਾ ਸਿੰਘ ਜੀ ਬਾਰੇ, ਜੋ ਕਿ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਰਹੇ ਨੇ ਤੇ ਉਹਨਾਂ ਨੇ ਆਪਣੀਆਂ ਸੇਵਾਵਾਂ ਕਿਸ ਤਰ੍ਹਾਂ ਨਿਭਾਈਆਂ, ਕੀ ਉਹਨਾਂ ਦਾ ਜੀਵਨ ਜਾਚ ਸੀ, ਕੀ ਉਹਨਾਂ ਦੀ ਜ਼ਿੰਦਗੀ ਸੀ, ਕੀ ਉਹਨਾਂ ਦਾ ਜੀਵਨ ਜਾਚ ਦਾ ਢੰਗ ਸੀ। ਡਾਕਟਰ ਸਾਹਿਬ, ਗੱਲ ਕਰ ਰਹੇ ਹਾਂ ਅਕਾਲੀ ਫੂਲਾ ਸਿੰਘ ਜੀ ਦੀ।
ਜੀ।
ਉਹ ਜਿਹੜੀਆਂ ਸਥਿਤੀਆਂ 'ਚ ਉਹ ਪੈਦਾ ਹੋਏ, ਉਹ ਭੂਗੋਲਿਕ ਤੇ ਸਮਾਜਿਕ ਸਥਿਤੀਆਂ ਜਿਨ੍ਹਾਂ ਵਿੱਚੋਂ ਉਹ ਜਵਾਨ ਹੋਏ, ਉਹ ਸਥਿਤੀਆਂ 'ਚੋਂ ਲੰਘਦਿਆਂ ਹੋਇਆਂ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਬਣੇ, ਉਹ ਕਿਹੜੀਆਂ ਸਨ?
ਜੀ। ਤਲਵਿੰਦਰ ਜੀ, 18ਵੀਂ ਸਦੀ ਦੇ ਪਹਿਲੇ ਜਿਹੜੇ 6 ਦਹਾਕੇ ਸਨ, ਉਹ ਸਮੁੱਚੇ ਪੰਜਾਬੀਆਂ ਵਾਸਤੇ, ਸਿੱਖਾਂ ਵਾਸਤੇ ਬੜੇ ਚੁਣੌਤੀ ਭਰਪੂਰ ਸਨ। ਤੋ ਇਸ ਮੌਕੇ ਵਾਰ-ਵਾਰ ਅਹਿਮਦ ਸ਼ਾਹ ਅਬਦਾਲੀ ਦੇ ਪੰਜਾਬ ਤੇ ਹਮਲੇ ਹੋ ਰਹੇ ਸਨ। ਲੋਕਾਂ ਦੇ ਵਿੱਚ ਇਹ ਇੱਕ ਕਹਾਵਤ ਬਣ ਗਈ ਸੀ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ। ਤੋ ਅਜਿਹੇ ਮੌਕੇ ਹੀ ਬਹੁਤ ਅਨੋਖੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰੀਆਂ ਨੇ। ਤਾਂ ਸਿੱਖਾਂ ਦੇ ਵਿੱਚ ਵੀ, ਸਿੱਖ ਪੰਥ ਦੇ ਵਿੱਚ ਵੀ ਦਲ ਖਾਲਸਾ ਦੇ ਰੂਪ ਦੇ ਵਿੱਚ, 12 ਮਿਸਲਾਂ ਦੇ ਰੂਪ ਦੇ ਵਿੱਚ, ਉਹਨਾਂ 12 ਮਿਸਲਾਂ ਦੇ ਜਥੇਦਾਰਾਂ ਦੇ ਰੂਪ ਦੇ ਵਿੱਚ ਇੱਕ ਜਿਹੜੀ ਰਾਸ਼ਟਰੀ ਸ਼ਕਤੀ ਹੈ, ਉਹਦਾ ਸੰਗਠਨ ਹੋਣਾ ਆਰੰਭ ਹੋ ਗਿਆ ਸੀ। ਇਸੇ ਮੌਕੇ ਬੜੀ ਇੱਕ ਦਰਦਨਾਕ ਘਟਨਾ ਦਾ ਜ਼ਿਕਰ ਸਾਨੂੰ ਇਤਿਹਾਸ ਦੇ ਮਿਲਦਾ ਹੈ ਕਿ ਜੰਡਿਆਲਾ ਦੇ ਆਕਲ ਦਾਸ ਨਿਰੰਜਨੀਏ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਮੁਖਬਰੀ ਕਰ ਦਿੱਤੀ, ਖਬਰ ਕਰ ਦਿੱਤੀ ਕਿ ਕੁੱਪ ਦੇ ਪਾਸ, ਮਲੇਰਕੋਟਲੇ ਦੇ ਪਾਸ ਬਹੁਤ ਸਾਰੇ ਜਿਹੜੇ ਸਿੰਘ ਨੇ ਉਹ ਇਕੱਠੇ ਹੋਏ ਹੋਏ ਨੇ।
ਜੀ। ਜੀ।
ਸੋ ਇਸ ਸਥਾਨ ਤੇ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕਰ ਦਿੱਤਾ। 30,000 ਦੇ ਕਰੀਬ ਉਸ ਮੌਕੇ ਸਿੰਘ ਸ਼ਹੀਦ ਹੋਏ ਤੇ ਇਸੇ ਜੰਗ ਦੇ ਵਿੱਚ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਦਾ ਕਿ ਉਦੋਂ ਜਨਮ ਹੋਇਆਂ ਨੂੰ ਕੁਝ ਮਹੀਨੇ ਹੋਏ ਸਨ, ਅਕਾਲੀ ਫੂਲਾ ਸਿੰਘ ਜੀ ਦੇ ਪਿਤਾ ਜੀ ਈਸਰ ਸਿੰਘ ਜੀ, ਭਾਈ ਈਸਰ ਸਿੰਘ ਜੀ ਇਸ ਜੰਗ ਦੇ ਵਿੱਚ, ਕੁਪਰਹੀੜੇ ਦੀ ਜੰਗ ਦੇ ਵਿੱਚ ਵੱਡੇ ਘੱਲੂਘਾਰੇ ਦੇ ਮੌਕੇ ਜ਼ਖਮੀ ਹੋ ਗਏ ਸਨ, ਜਿਹੜੇ ਕਿ ਬਾਅਦ ਦੇ ਵਿੱਚ ਉਹ ਪਰਲੋਕ ਗਮਨ ਕਰ ਗਏ ਸਨ।
ਜੀ। ਜੀ।
ਸੋ ਕਹਿਣ ਤੋਂ ਭਾਵ ਇਹ ਹੈ ਕਿ ਉਹ ਜਿਹੜਾ ਸਮਾਂ ਸੀ ਜਦੋਂ ਅਕਾਲੀ ਫੂਲਾ ਸਿੰਘ ਜੀ ਨੇ ਜਨਮ ਲਿਆ, ਬੜਾ ਹੀ ਭਿਆਨਕ ਸਮਾਂ ਸੀ, ਬੜਾ ਹੀ ਚੁਣੌਤੀ ਵਾਲਾ ਸਮਾਂ ਸੀ।
ਜੀ। ਜੇ ਦੇਖੀਏ ਇੱਕ ਪਾਸੇ ਉਹਨਾਂ ਦਾ ਜਿਹੜਾ ਉਹ ਸਮਾਂ ਜਿੱਥੋਂ ਜਵਾਨ ਹੋਏ, ਪੈਦਾ ਹੋ ਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੱਕ ਸਾਂਭੀ, ਉਹ ਜਥੇਦਾਰ ਜਦੋਂ ਬਣੇ ਉਹਨਾਂ ਉਸ ਸਮੇਂ 'ਚ ਅਕਾਲ ਤਖਤ ਸਾਹਿਬ ਦੀਆਂ ਜਿਹੜੀਆਂ ਭੂਗੋਲਿਕ ਸਥਿਤੀਆਂ ਸੀ ਜਾਂ ਉਸ ਵੇਲੇ ਹਾਲਾਤ ਸੀ, ਪਹਿਲੋਂ ਵੀ ਅਕਾਲ ਤਖਤ ਸਾਹਿਬ ਸਥਾਪਿਤ ਸਨ ਤੇ ਪਹਿਲੇ ਜਥੇਦਾਰ ਉਹਨਾਂ ਨੂੰ ਉਸ ਵੇਲੇ ਥਾਪਿਆ ਗਿਆ, ਉਹ ਪਹਿਲੋਂ ਤੇ ਬਾਅਦ ਦੇ ਕਿਹੜੇ ਹਾਲਾਤ ਸਨ ਉਸ ਅਕਾਲ ਤਖਤ ਸਾਹਿਬ ਦੇ?
ਜਿਵੇਂ ਕਿ ਦੱਸਿਆ ਆਪਾਂ ਨੇ ਹੁਣ, ਸਰਦਾਰ ਈਸਰ ਸਿੰਘ ਜੀ ਜਿਹੜੇ ਕਿ ਨਿਸ਼ਾਨ ਵਾਲੀ ਮਿਸਲ ਦੇ ਨਾਲ ਸੰਬੰਧਿਤ ਸਨ ਉਹਨਾਂ ਦੇ ਗ੍ਰਹਿ ਵਿਖੇ 14 ਜਨਵਰੀ 1761 ਨੂੰ Akali Foola Singh ਜੀ ਦਾ ਜਨਮ ਦੇਹਲਾ ਸਿੱਖਾਂ ਦੇ ਵਿੱਚ ਹੋਇਆ
ਜੀ, ਜੀ।
ਤਾਂ ਜਦੋਂ ਜਵਾਨੀ ਦੀ ਅਵਸਥਾ ਦੇ ਵਿੱਚ Akali Foola Singh ਜੀ ਪਹੁੰਚਦੇ ਨੇ ਉਸ ਤੋਂ ਪਹਿਲਾਂ ਬੜੀਆਂ ਘਰ ਦੇ ਵਿੱਚ ਅਜੀਬ ਘਟਨਾਵਾਂ ਵਾਪਰਦੀਆਂ ਨੇ।
ਜੀ,
ਇੱਕ ਤਾਂ ਜਿਵੇਂ ਕਿ ਹੁਣੇ ਦੱਸਿਆ ਕਿ ਉਹਨਾਂ ਦੇ ਪਿਤਾ ਸ੍ਰੀ ਵੱਡੇ ਘੱਲੂਘਾਰੇ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਬਾਅਦ ਦੇ ਵਿੱਚ ਉਹ ਪਰਲੋਕ ਗਮਨ ਕਰ ਜਾਂਦੇ ਨੇ। ਉਸ ਤੋਂ ਬਾਅਦ Akali Foola Singh ਜੀ ਦੇ ਮਾਤਾ ਹਰਕੌਰ ਜੀ, ਉਹ ਵੀ ਇੱਕ ਹਾਦਸੇ ਦੇ ਵਿੱਚ ਕੋਠੇ ਤੋਂ ਡਿੱਗ ਕੇ ਸਵਰਗਵਾਸ ਉਹਨਾਂ ਦਾ ਹੋ ਜਾਂਦਾ ਹੈ, ਦੇਹਾਂਤ ਹੋ ਜਾਂਦਾ ਹੈ। ਤੇ ਇਸ ਤੋਂ ਜਦੋਂ ਇਹ ਘਟਨਾਵਾਂ ਵਾਪਰਦੀਆਂ ਨੇ, ਇਸ ਮੌਕੇ Akali Foola Singh ਜੀ ਦੀ ਪਰਵਰਿਸ਼ ਦੀ ਜਿਹੜੀ ਜ਼ਿੰਮੇਵਾਰੀ ਹੈ, ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਹੈ, ਉਹ ਸ਼ਹੀਦ ਮਿਸਲ ਦੇ ਇੱਕ ਮਹਾਂਪੁਰਖ ਭਾਈ ਨੈਣਾ ਸਿੰਘ ਜੀ ਨੇ ਆਪਣੇ ਜ਼ਿੰਮੇ ਲੈ ਲਈ ਸੀ।
ਜੀ, ਜੀ।
ਭਾਈ ਨੈਣਾ ਸਿੰਘ ਜੀ Akali Foola Singh ਜੀ ਨੂੰ ਆਪਣੇ ਪਾਸ ਸ੍ਰੀ ਅਨੰਦਪੁਰ ਸਾਹਿਬ ਵਿਖੇ ਲੈ ਜਾਂਦੇ ਨੇ। ਉੱਥੇ ਤਰ੍ਹਾਂ ਤਰ੍ਹਾਂ ਦੀ ਵਿੱਦਿਆ Akali Foola Singh ਜੀ ਨੂੰ ਦਿੱਤੀ ਜਾਂਦੀ ਹੈ। ਤੇ ਵਿੱਦਿਆ ਤੋਂ ਭਾਵ ਇੱਥੇ ਇਹ ਹੈ ਕਿ ਉਹ ਅਜਿਹਾ ਮੌਕਾ ਸੀ ਕਿ ਉਸ ਮੌਕੇ ਕਿਸੇ ਵੀ ਹੋਰ ਪ੍ਰਕਾਰ ਦੀ ਜਿਹੜੀ ਵਿੱਦਿਆ, ਸਾਰਿਆਂ ਨਾਲੋਂ ਚੰਗੀ ਜਿਹੜੀ ਵਿੱਦਿਆ ਉਹ ਇਹੀ ਮੰਨੀ ਜਾਂਦੀ ਸੀ ਕਿ ਇਨਸਾਨ ਹੈ ਜਿਹੜਾ ਉਹ ਘੋੜਸਵਾਰੀ ਦੇ ਵਿੱਚ ਨਿਪੁੰਨ ਹੋਵੇ, ਉਹਨੂੰ ਸ਼ਾਸਤਰਾਂ ਦਾ ਗਿਆਨ ਹੋਵੇ, ਉਹ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣ ਦਾ ਮੁਕਾਬਲਾ ਕਰ ਸਕੇ, ਕਿਉਂਕਿ ਹਾਲਾਤ ਹੀ ਇਹੋ ਜਿਹੇ ਸਨ।
ਜੀ, ਜੀ, ਜੀ,
ਸੋ Akali Foola Singh ਜੀ ਆਪਣੇ ਜਵਾਨੀ ਦੇ ਦਿਨਾਂ ਤੱਕ ਬੜੇ ਹੀ ਇੱਕ ਨਿਧੜਕ, ਬੜੇ ਹੀ ਇੱਕ ਉੱਭਰਵੇਂ ਨੌਜਵਾਨ ਦੇ ਰੂਪ ਦੇ ਵਿੱਚ, ਬਹਾਦਰ ਨੌਜਵਾਨ ਦੇ ਰੂਪ ਦੇ ਵਿੱਚ ਸਾਹਮਣੇ ਆਏ। ਤੋ ਅਬਦਾਲੀ ਨੇ ਹਮਲਾ ਕੀਤਾ, ਅਬਦਾਲੀ ਤੋਂ ਬਾਅਦ ਉਸਦੇ ਬੇਟੇ ਨੇ ਹਮਲੇ ਕੀਤੇ, ਉਸਦੇ ਬੇਟੇ ਤੋਂ ਬਾਅਦ ਸ਼ਾਹ ਜਮਾਨ ਨੇ ਵੀ ਆਪਣੇ ਦਾਦੇ ਅਬਦਾਲੀ ਦੀ ਤਰ੍ਹਾਂ ਪੰਜਾਬ ਤੇ ਹਮਲਾ ਕੀਤਾ। ਅੰਮ੍ਰਿਤਸਰ ਤੋਂ ਹਮਲਾ ਕਰਨ ਵਾਸਤੇ ਜਦੋਂ ਆਇਆ ਤਾਂ 1797 ਈਸਵੀ ਨੂੰ, ਜਦੋਂ ਕਿ Akali Foola Singh ਜੀ ਦੀ ਉਮਰ 36 ਕੁ ਸਾਲ ਦੀ ਹੋਵੇਗੀ, ਸ਼ਾਹ ਜਮਾਨ ਦਾ ਜਿਹੜਾ ਟਾਕਰਾ ਹੈ ਬੜੀ ਬਹਾਦਰੀ ਦੇ ਨਾਲ ਕੀਤਾ ਤੇ ਉਸ ਨੂੰ ਉੱਥੋਂ ਵਾਪਸ ਕਰ ਦਿੱਤਾ। ਇਹ ਘਟਨਾ ਤੋਂ ਬਾਅਦ Akali Foola Singh ਜੀ ਦਾ ਜਿਹੜਾ ਨਾਮ ਹੈ ਉਹ ਉੱਭਰ ਕੇ ਸਾਹਮਣੇ ਆਇਆ। ਦੂਜੇ ਪਾਸੇ ਮਿਸਲਾਂ ਦੇ ਵਿੱਚ ਸੁਕਰਚੱਕੀਆ ਮਿਸਲ ਦੇ ਇੱਕ ਨੌਜਵਾਨ ਰਣਜੀਤ ਸਿੰਘ ਜੀ, ਉਹ ਵੀ ਰਾਸ਼ਟਰੀ ਸ਼ਕਤੀ ਵਾਸਤੇ ਆਪਣੇ ਹੀਲੇ ਕਰ ਰਹੇ ਸਨ, ਆਪਣੀ ਬਹਾਦਰੀ ਵਿਖਾ ਰਹੇ ਸਨ।
ਜੀ,
ਸੋ ਉਸ ਮੌਕੇ ਦੇ ਇਤਿਹਾਸ ਦੇ ਵਿੱਚ ਇਹ ਦੋ ਜਿਹੜੇ ਨੌਜਵਾਨ Akali Foola Singh ਜੀ ਤੇ ਮਹਾਰਾਜਾ ਰਣਜੀਤ ਸਿੰਘ ਜੀ, ਇਹ ਇਤਿਹਾਸ ਦੇ ਵਿੱਚ ਬੜੇ ਹੀ ਤੇਜ਼ੀ ਨਾਲ ਉੱਭਰ ਕੇ ਸਾਹਮਣੇ ਆਉਂਦੇ ਨੇ।
ਜੀ,
ਤੇ ਉਸ ਮੌਕੇ ਦੇ ਇੱਕ ਮਹਾਂਪੁਰਖ ਸਾਹਿਬ ਸਿੰਘ ਬੇਦੀ ਨੇ ਸਰਬੱਤ ਖਾਲਸਾ ਬੁਲਾ ਕੇ ਸਾਰੀਆਂ ਮਿਸਲਾਂ ਦੇ ਜਥੇਦਾਰਾਂ ਨੂੰ ਇਕੱਠੇ ਕਰਕੇ Akali Foola Singh ਜੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਉਦੋਂ ਜਥੇਦਾਰ ਥਾਪਿਆ।
ਜੀ, ਜੀ, ਜੀ,
ਤੇ ਫਰਕ ਸਿਰਫ ਇਹ ਹੋਇਆ ਕਿ ਜਦੋਂ Akali Foola Singh ਜੀ ਅਕਾਲ ਤਖਤ ਦੇ ਜਥੇਦਾਰ ਬਣ ਗਏ, ਉਸ ਮੌਕੇ ਤੋਂ ਗੁਰਮਤਿ ਦਾ ਜਿਹੜਾ ਅਸਲੀ ਆਸਾ ਹੈ, ਗੁਰਮਤਿ ਦੇ ਜਿਹੜੇ ਅਸਲੀ ਨਿਯਮ ਨੇ, ਉਹ ਪ੍ਰਚਾਰ ਦੇ ਵਿੱਚ ਆਏ।
ਜੀ, ਹੂੰ,
ਤੇ ਕਿਸੇ ਵੀ ਪ੍ਰਕਾਰ ਦੀ ਜਿਹੜੀ ਮਨਮਤ ਹੈ, ਉਹ ਹਰ ਪ੍ਰਕਾਰ ਦੀ ਜਿਹੜੀ ਮਨਮਤ ਉਸ ਮੌਕੇ ਪ੍ਰਚਲਿਤ ਸੀ, ਅਕਾਲੀ ਫੂਲਾ ਸਿੰਘ ਜੀ ਨੇ ਖਤਮ।
ਜੀ। ਜੇ ਗੱਲ ਕਰੀਏ ਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਗੁਰਮਰਿਆਦਾ ਦੀ, ਉਹਨਾਂ ਨੇ ਬਹਾਲ ਕੀਤੀ ਜਾਂ ਉਹਨੂੰ ਹੋਰ ਸੁਚੱਜੇ ਢੰਗ ਨਾਲ ਚਲਾਇਆ, ਉਹਨਾਂ ਦੇ ਕੀ ਕੀ ਯੋਗਦਾਨ ਰਹੇ ਗੁਰਮਰਿਆਦਾ ਦੇ ਸੰਦਰਭ 'ਚ?
ਗੁਰਮਰਿਆਦਾ ਵਾਸਤੇ ਅਗਰ ਆਪਾਂ ਦੇਖੀਏ, ਇੱਕ ਤਾਂ ਇਹ ਸੀ ਕਿ ਅਕਾਲੀ ਫੂਲਾ ਸਿੰਘ ਜੀ ਨੇ ਸਿੱਖ ਜਿਹੜਾ ਭਾਈਚਾਰਾ ਉਸ ਦੇ ਵਿੱਚ ਏਕਤਾ ਕਾਇਮ ਕਰਨੀ ਚਾਹੀਏ, ਇੱਕ ਉਹਨਾਂ ਦੇ ਵਿੱਚ ਆਚਰਣ ਕਾਇਮ ਕਰਨਾ ਚਾਹਿਆ।
ਜੀ। ਜੀ।
ਜਿਵੇਂ ਕਿ ਲਿਖਿਆ ਨਾ ਗੁਰਬਾਣੀ ਵਿੱਚ ਕਿ ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ, ਆਚਾਰ ਹੀ ਸਾਰਿਆਂ ਤੋਂ ਉੱਪਰ ਹੈ।
ਜੀ।
ਸੋ 1799 ਚ ਲਾਹੌਰ ਤੇ ਕਬਜ਼ਾ ਕਰਨ ਉਪਰੰਤ ਮਹਾਰਾਜਾ ਰਣਜੀਤ ਸਿੰਘ 1802 ਦੇ ਵਿੱਚ ਜਦੋਂ ਲਾਹੌਰ ਆਉਂਦੇ ਨੇ ਕਬਜ਼ਾ ਕਰਨ ਵਾਸਤੇ, ਤਾਂ ਉੱਥੇ ਕਿਲ੍ਹਾ ਲੋਹਗੜ੍ਹ ਤੇ ਭੰਗੀ ਮਿਸਲ ਦੇ ਜਿਹੜੇ ਸਰਦਾਰ ਸਨ ਗੁਲਾਬ ਸਿੰਘ ਜੀ, ਉਹਨਾਂ ਦਾ ਉਸ ਮੌਕੇ ਕਬਜ਼ਾ ਸੀ।
ਜੀ।
ਸੋ ਉਹਨਾਂ ਦੀ ਜਿਹੜੀ ਵਿਧਵਾ ਪਤਨੀ ਹੈ ਮਾਈ ਸੁੱਖਾ, ਉਹਨਾਂ ਦਾ ਕਬਜ਼ਾ ਸੀ।
ਜੀ।
ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਕਬਜ਼ੇ ਦੇ ਵਿੱਚ ਲੈਣਾ ਚਾਹਿਆ, ਪਰੰਤੂ ਉਹਨਾਂ ਨੇ ਜਦੋਂ ਕਬਜ਼ਾ ਨਾ ਦਿੱਤਾ ਤਾਂ ਉੱਥੇ ਇੱਕ ਲੜਾਈ ਦਾ ਮਾਹੌਲ ਬਣਿਆ, ਜੰਗ ਦਾ ਮਾਹੌਲ ਬਣਿਆ।
ਜੀ।
ਅਕਾਲੀ ਫੂਲਾ ਸਿੰਘ ਜੀ ਵਿਚਕਾਰ ਆਏ ਤੇ ਉਹ ਸਮਝੌਤਾ ਕਰਵਾਇਆ ਤੇ ਦੋਵੇਂ ਧਿਰਾਂ ਦੇ ਵਿੱਚ ਅਕਾਲੀ ਜੀ ਦੇ ਆਉਣ ਕਰਕੇ ਸਮਝੌਤਾ ਹੋ ਗਿਆ। ਤੇ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਘਟਨਾਵਾਂ ਜੀਵਨ ਦੇ ਵਿੱਚ ਮਿਲਦੀਆਂ ਨੇ ਕਿ ਜਦੋਂ 1807 ਦੇ ਵਿੱਚ ਅੰਗਰੇਜ਼ਾਂ ਦੇ ਨਾਲ ਸੰਧੀ ਹੋਈ ਤਾਂ ਅਕਾਲੀ ਫੂਲਾ ਸਿੰਘ ਜੀ ਨੇ ਇਸ ਦਾ ਵਿਰੋਧ ਕੀਤਾ। ਤੇ ਇਸੇ ਤਰ੍ਹਾਂ ਇੱਕ ਨਾਚੀ ਦੇ ਨਾਲ, ਮੋਹਰਾਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਨੇ ਸ਼ਾਦੀ ਕਰਵਾਈ, ਨਿਕਾਹ ਕਰਵਾਇਆ, ਉਸ ਦਾ ਅਕਾਲੀ ਫੂਲਾ ਸਿੰਘ ਜੀ ਨੇ ਬੜਾ ਡਟ ਕੇ ਵਿਰੋਧ ਕੀਤਾ। ਇੱਕ ਨਵਾਬ ਹੈਦਰਾਬਾਦ ਵੱਲੋਂ ਜਿਹੜੀ ਕਿ ਚਾਨਣੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਭੇਜੀ ਗਈ ਸੀ, ਦਿੱਤੀ ਗਈ ਸੀ ਤੋਹਫੇ ਵਜੋਂ, ਉਹ ਚਾਨਣੀ ਪਹਿਲਾਂ ਸ਼ਾਲੀਮਾਰ ਬਾਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪ ਤਾਣ ਲਈ ਤੇ ਉਸ ਤੋਂ ਬਾਅਦ ਉਹ ਗੁਰੂ ਦਰਬਾਰ ਵਾਸਤੇ ਭੇਜ ਦਿੱਤੀ। ਇਸ ਵਾਸਤੇ ਵੀ ਦੂਜੀ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਸਜ਼ਾ ਸੁਣਾਈ ਗਈ। ਤੇ ਹਰ ਵਾਰੀ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹ ਮਹਾਰਾਜੇ ਦੀ ਤਰ੍ਹਾਂ ਨਹੀਂ, ਇੱਕ ਆਮ ਇਨਸਾਨ ਦੀ ਤਰ੍ਹਾਂ ਅਕਾਲੀ ਫੂਲਾ ਸਿੰਘ ਜੀ ਦੇ ਹੁਕਮ ਦੇ ਅੱਗੇ ਸ਼ਾਮਲ ਹੋਏ।
ਜੀ। ਜੇ ਉਹਨਾਂ ਨੂੰ ਯਾਦ ਕਰਦੇ ਹਾਂ, ਦੋ ਸਤਰਾਂ ਤੁਸੀਂ ਤਰੰਨੁਮ ਦੇ ਵਿੱਚ ਗਾਉਣਾ ਹੋਵੇ।
ਹਾਂ, ਤਰੰਨਮ ਦੇ ਵਿੱਚ ਮੈਂ ਦੋ ਸਤਰਾਂ ਉਹਨਾਂ ਵਾਸਤੇ ਕਹਿਣਾ ਚਾਹੁੰਦਾ ਹਾਂ। ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਕਿ ਅਕਾਲੀ ਫੂਲਾ ਸਿੰਘ ਜੀ ਦਾ ਜਿਹੜਾ ਜਨਮ ਸਥਾਨ ਹੈ ਉਹ ਦੇਹਲਾ ਸ਼ੀਹਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਮੂਣਕ ਦੇ ਪਾਸ ਹੈ। ਸੋ ਜਾਖਲ ਰੇਲਵੇ ਸਟੇਸ਼ਨ ਤੇ ਜਾ ਕੇ ਮੂਣਕ ਪਹੁੰਚ ਕੇ ਆਪਾਂ ਉੱਥੇ ਪਹੁੰਚ ਸਕਦੇ ਹਾਂ। ਸੋ ਮਹਾਨ ਸ਼ਹੀਦ ਨੂੰ ਦੋ ਲਾਈਨਾਂ ਮੇਰੀਆਂ ਸਮਰਪਿਤ ਨੇ। ਜੋ ਤੋ ਪ੍ਰੇਮ ਖੇਲਨ ਕਾ ਚਾਉ, ਸਿਰ ਤਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਣ ਨ ਕੀਜੈ।
ਵਾਹ ਜੀ ਵਾਹ, ਬਹੁਤ ਵਧੀਆ। ਸਾਧ ਸੰਗਤ ਜੀ, Akali Foola Singh ਨੇ ਰਹਿਤ ਮਰਯਾਦਾ, ਗੁਰ ਮਰਿਆਦਾ ਨੂੰ ਬਹਾਲ ਕਰਨ ਲਈ ਪੂਰੇ ਯਤਨ ਕੀਤੇ। ਉਹਨਾਂ ਦੇ ਜੀਵਨ ਤੇ ਝਾਤ ਮਾਰੀ, ਉਹਨਾਂ ਦੇ ਜੀਵਨ ਬਾਰੇ ਸੰਖੇਪ ਵਿੱਚ ਜਾਣਨਾ ਚਾਹਿਆ। ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਸਾਨੂੰ ਈਮੇਲ ਕਰਨਾ ਨਾ ਭੁੱਲਿਓ, ਅਸੀਂ ਇੰਤਜ਼ਾਰ ਕਰਾਂਗੇ। ਸਾਡਾ ਈਮੇਲ ਪਤਾ ਹੈ ikonkar@zeenetwork.com। ਜੇ